all2news channel ਦੇ ਵਿੱਚ ਤੁਹਾਡਾ ਸਵਾਗਤ। ਸੁੰਦਰਤਾ ਮੁਕਾਬਲੇ 'ਚ ਫਸਟ ਰਨਰ ਅਪ ਪੰਜਾਬ ਦਾ ਖਿਤਾਬ ਦਲਜੀਤ ਕੌਰ ਨੇ ਜਿੱਤਿਆ, ਜੋ ਕਿ ਬਟਾਲਾ ਆਂਗਣਵਾੜੀ ਅਧਿਆਪਕਾ ਹਨ। ਇਹ ਮੁਕਾਬਲਾ ਕਰਵਾਇਆ ਗਿਆ ਸੀ ਫਾਰਐਵਰ ਸਟਾਰ ਇੰਡੀਆ ਵੱਲੋਂ ਤੇ Jaipur ਦੇ ਵਿੱਚ ਇਹ ਮੁਕਾਬਲਾ ਹੋਇਆ ਸੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਕਾਦੀਆਂ ਰੋਡ ਦੀ ਰਹਿਣ ਵਾਲੀ ਆਂਗਣਵਾੜੀ ਅਧਿਆਪਕਾ ਦਲਜੀਤ ਕੌਰ ਨੇ ਇੱਕ ਵਾਰ ਫੇਰ ਫਾਰਐਵਰ ਸਟਾਰ ਇੰਡੀਆ ਵੱਲੋਂ ਕਰਵਾਏ ਜਾ ਰਹੇ ਫਾਰਐਵਰ ਮਿਸਿਸ ਇੰਡੀਆ 2023 ਸੀਜ਼ਨ ਦੇ Jaipur 'ਚ ਹੋਏ ਦੂਸਰੇ ਪੜਾਅ 'ਚ ਫਸਟ ਰਨਰ ਅਪ ਪੰਜਾਬ ਦਾ ਖਿਤਾਬ ਆਪਣੇ ਨਾਮ ਕੀਤਾ ਹੈ। ਜ਼ਿਕਰਯੋਗ ਹੈ ਕਿ ਇਸੇ ਸੁੰਦਰਤਾ ਮੁਕਾਬਲੇ ਦੇ ਪਹਿਲੇ ਪੜਾਅ ਦੇ ਵਿੱਚ ਕੁਝ ਮਹੀਨੇ ਪਹਿਲਾਂ ਦਲਜੀਤ ਕੌਰ ਮਿਸਿਸ gurdaspur ਵੀ ਰਹਿ ਚੁੱਕੇ ਹਨ। ਬਟਾਲਾ ਪਹੁੰਚਣ ਤੇ ਦਲਜੀਤ ਕੌਰ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਮੁਬਾਰਕਬਾਦਾਂ ਵੀ ਦਿੱਤੀਆਂ ਗਈਆਂ। ਗੱਲਬਾਤ ਦੌਰਾਨ ਦਲਜੀਤ ਕੌਰ ਨੇ ਦੱਸਿਆ ਕਿ ਇਹ ਸੁੰਦਰਤਾ ਮੁਕਾਬਲਾ ਫਾਰਐਵਰ ਸਟਾਰ ਇੰਡੀਆ ਵੱਲੋਂ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਕਰਵਾਇਆ ਗਿਆ ਸੀ, ਜਿਨ੍ਹਾਂ ਵਿੱਚ ਉਹਨਾਂ ਫਸਟ ਰਨਰ ਅਪ ਪੰਜਾਬ ਦਾ ਖਿਤਾਬ ਜਿੱਤਿਆ ਹੈ। ਉਹਨਾਂ ਆਪਣੇ ਪਤੀ ਸਰਦਾਰ ਗੁਰਮੀਤ ਸਿੰਘ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਵਿਆਹ ਤੋਂ ਬਾਅਦ ਉਹਨਾਂ ਦਾ ਬਹੁਤ ਸਾਥ ਦਿੱਤਾ ਤੇ ਕਦੀ ਰੋਕ ਟੋਕ ਨਹੀਂ ਕੀਤੀ। ਦਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਮਿਸਿਸ ਇੰਡੀਆ ਬਣਨਾ ਹੈ। ਉਹਨਾਂ ਦੱਸਿਆ ਕਿ ਸੁੰਦਰਤਾ ਮੁਕਾਬਲੇ ਦਾ ਨੈਸ਼ਨਲ ਲੈਵਲ ਦਾ ਮੁਕਾਬਲਾ ਆਉਂਦੇ ਦਸੰਬਰ ਮਹੀਨੇ ਦੇ ਵਿੱਚ ਹੋਵੇਗਾ। ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਉਹ ਮੁਕਾਬਲਾ ਜਿੱਤ ਜਾਣਗੇ। ਤੁਸੀਂ ਦੇਖ ਰਹੇ ਹੋ all2news ਲਈ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਬੇਟੇ,
ਪਹਿਲਾਂ ਸਾਡਾ ਡਿਸਟ੍ਰਿਕਟ ਲੈਵਲ ਦਾ ਸੀ ਕੰਪੀਟੀਸ਼ਨ, ਉਹਦੇ 'ਚੋਂ ਮੈਂ ਵਿਨਰ ਰਹੀ ਹਾਂ ਅਤੇ ਹੁਣ ਸਟੇਟ ਲੈਵਲ ਦਾ ਕੰਪੀਟੀਸ਼ਨ ਸੀ ਮੈਰੀਓਟ ਹੋਟਲ Jaipur ਵਿੱਚ, ਜਿਹਦੇ ਵਿੱਚ ਸਾਡੇ ਪੰਜਾਬ ਦੀਆਂ ਕਾਫੀ ਲੜਕੀਆਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਮੈਂ ਫਸਟ ਰਨਰ ਅਪ ਰਹੀ ਹਾਂ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੱਕ ਪਿੰਡ ਚੋਂ ਨਿਕਲ ਕੇ ਆਉਣਾ ਬੱਚੇ ਨੇ ਤੇ ਇੱਕ ਪਿੰਡ ਚੋਂ ਨਿਕਲ ਕੇ
ਹਾਂਜੀ। ਹਾਂ, ਮੈਂ ਇੱਕ ਬਚਪਨ ਤੋਂ ਇੱਕ ਪਿੰਡ ਵਿੱਚੋਂ ਨਿਕਲ ਕੇ ਅਤੇ ਵੱਡੀ ਹੋਈ ਹਾਂ, ਮਤਲਬ ਜਿਹੜੀ ਫੈਮਿਲੀ 'ਚ ਵਿਆਹੀ ਗਈ ਹਾਂ, ਉਹਨਾਂ ਨੇ ਮੇਰੇ ਇਹ ਸੁਪਨੇ ਸਾਕਾਰ ਕੀਤੇ ਨੇ ਅਤੇ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ ਕਿ ਮੇਰੇ ਬਚਪਨ ਦਾ ਸ਼ੌਂਕ ਸੀ ਕਿ ਮੈਂ ਕਰਾਊਨ ਪਹਿਨਾਂ ਅਤੇ ਉਹ ਮੈਂ ਅੱਜ ਆਪਣਾ ਸੁਪਨਾ ਪੂਰਾ ਕੀਤਾ।
ਅਗਾਂਹ ਫਿਊਚਰ ਪਲਾਨ ਕੀ ਹੈ?
ਹਾਂਜੀ, ਮੇਰਾ ਫਿਊਚਰ 'ਚ ਪਲੈਨ ਆ ਕਿ ਅੱਗੇ ਸਾਡਾ ਦਸੰਬਰ ਦੇ ਵਿੱਚ ਮਿਸਿਸ ਇੰਡੀਆ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਹੈ, ਜਿਹਦੇ ਵਿੱਚ ਵੀ ਮੈਂ ਜਿਹੜਾ ਆ ਉਹ ਜ਼ਰੂਰ ਜਿੱਤ ਕੇ ਆਵਾਂਗੀ। ਪੂਰੀ।
ਬਿਲਕੁਲ, ਜੇਕਰ ਗੱਲ ਕੀਤੀ ਜਾਏ ਪਰਿਵਾਰ ਦੀ, ਘਰ ਦੀ, ਕਿੰਨਾ ਕੁ ਸਹਿਯੋਗ ਹੈ ਪਰਿਵਾਰ ਵੱਲੋਂ?
ਮੇਰੇ ਪਰਿਵਾਰ ਦਾ ਮੇਰੇ ਨਾਲ ਪੂਰਾ, ਮੇਰੇ ਹਸਬੈਂਡ ਦਾ, ਬੱਚਿਆਂ ਦਾ ਪੂਰਾ ਸਹਿਯੋਗ ਰਿਹਾ ਆ।
ਅਤੇ ਉਹਨਾਂ ਨੇ ਮੈਨੂੰ ਕਦੇ ਨਹੀਂ ਰੋਕਿਆ ਕਿ ਇਹ ਕੰਮ ਨਹੀਂ ਕਰਨਾ। ਉਹਨਾਂ ਨੇ ਹਮੇਸ਼ਾ ਮੇਰੀ ਸਪੋਰਟ ਕੀਤੀ ਆ ਅਤੇ ਮੇਰੀ ਮਿਹਨਤ 'ਚ ਮੇਰਾ ਸਾਥ ਦਿੱਤਾ ਆ।
ਬਿਲਕੁਲ, Jaipur ਜਾ ਕੇ ਕੰਪੀਟੀਸ਼ਨ ਖੇਡਦੇ ਹੋ ਜਾਂ ਲੜਦੇ ਹੋ, ਉੱਥੇ ਜਾ ਕੇ ਔਖਾ ਕਿੰਨਾ ਕੁ ਲੱਗਾ, ਕਿਉਂਕਿ ਕਿਸੇ ਸਟੇਟ 'ਚ ਦੂਸਰੀ 'ਚ ਜਾ ਕੇ?
ਨਹੀਂ, ਉੱਥੇ ਕੋਈ ਔਖਾ ਨਹੀਂ। Forever Star India ਵੱਲੋਂ ਸਾਡਾ ਪੂਰਾ ਅਰੇਂਜਮੈਂਟ ਕੀਤਾ ਗਿਆ ਸੀ ਉਹਨਾਂ ਵੱਲੋਂ। ਉਹਨਾਂ ਵੱਲੋਂ ਹੀ ਸਾਡਾ ਜਿਹੜਾ ਮੇਕਅਪ, ਡਰੈਸ ਜੋ ਪ੍ਰੋਵਾਈਡ ਕਰਵਾਈ ਗਈ। ਅਤੇ ਉਸ ਜਦੋਂ ਸਾਡਾ ਮਤਲਬ ਰੈਂਪ ਵਾਕ ਹੋਇਆ ਜਾਂ ਕੁਐਸਚਨ ਆਨਸਰ ਰਾਊਂਡ ਹੋਇਆ, ਉਹਨਾਂ ਵਿੱਚੋਂ ਮੈਂ ਮਤਲਬ ਵਿਨਰ ਰਹੀ ਹਾਂ, ਫਸਟ ਰਨਰ ਅਪ ਰਹੀ ਹਾਂ।